ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਬਹੁਤ ਵੱਡੀ ਕਹਾਵਤ ਹੈ ਜੀ, "ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।" ਜੇ ਗੱਲ ਕਰੀਏ ਤਾਂ ਜਿਹਨੂੰ ਸਾਈਂ ਰੱਖਦਾ ਹੈ, ਉਹਨੂੰ ਕੋਈ ਮਾਰ ਨਹੀਂ ਸਕਦਾ, ਚਾਹੇ ਉਹ ਕਿੰਨਾ ਵੀ ਵੱਡਾ ਉਹਦਾ ਜੋ ਹਾਦਸਾ ਵਾਪਰ ਜਾਏ, ਚਾਹੇ ਉਹਦਾ ਕੋਈ ਦੁਸ਼ਮਣ ਹੋਏ ਜਾਂ ਕੁਛ ਵੀ। ਤਾਂ ਇਹ ਮੈਂ ਕਹਾਵਤ ਇਸ ਲਈ ਕਹਿ ਰਹੀ ਹਾਂ, ਜੋ ਪਿਛਲੇ 2 ਦਿਨਾਂ ਤੋਂ ਖਬਰ ਕਾਫੀ ਨਿਕਲ ਕੇ ਸਾਹਮਣੇ ਆ ਰਹੀ ਕਿ ਅਹਿਮਦਾਬਾਦ ਵਿਖੇ ਇੱਕ ਪਲੇਨ ਜੋ ਕ੍ਰੈਸ਼ ਹੋਇਆ ਸੀ 625 ਫੁੱਟ ਤੋਂ, ਜਿਹਦੇ ਵਿੱਚ 242 ਯਾਤਰੀ ਵੀ ਸਵਾਰ ਸਨ ਤੇ ਉਹਨਾਂ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵੀ ਰੂਪਾਨੀ ਵੀ ਸ਼ਾਮਲ ਸਨ। 200 ਤੋਂ ਵੱਧ ਲੋਕਾਂ ਦੀ ਉੱਥੇ ਮੌਤ ਵੀ ਹੋ ਗਈ, ਜਿੱਥੋਂ ਕਿ ਬਚਣ ਦਾ ਕੋਈ ਵੀ ਆਪਾਂ ਕਹਿ ਸਕਦੇ ਹੱਲ ਨਹੀਂ ਹੈਗਾ ਸੀ, ਲੇਕਿਨ ਉੱਥੇ ਹੀ ਇੱਕ ਵਿਅਕਤੀ ਜੋ ਬਚ ਨਿਕਲਿਆ ਹੈ। ਜੇ ਗੱਲ ਕਰੀਏ ਤਾਂ ਜੇ ਆਪਾਂ ਗੱਲ ਕਰਦੇ ਹਾਂ ਇੱਕ ਸਾਈਡ ਤੇ, ਤਾਂ ਉਹਦੀ ਸ਼ਾਇਦ ਕਿਸਮਤ ਚੰਗੀ ਸੀ, ਜਾਂ ਕਹਿ ਸਕਦੇ ਹਾਂ ਕਿ ਜਿਸ ਦੇ ਘਰ ਹਜੇ ਉਹਨੂੰ ਬੁਲਾਇਆ ਹੀ ਨਹੀਂ ਗਿਆ ਤਾਂ ਉਹ ਕਿਵੇਂ ਮਰ ਜਾਂਦਾ। ਤਾਂ ਅਹਿਮਦਾਬਾਦ ਪੁਲਿਸ ਕਮਿਸ਼ਨਰ GS ਮਾਲਿਕ ਨੇ ਕਿਹਾ ਕਿ ਪੁਲਿਸ ਨੂੰ ਸੀਟ 11A ਤੇ ਇੱਕ ਬੰਦਾ ਬਚਿਆ ਹੋਇਆ ਮਿਲਿਆ। ਵਿਅਕਤੀ ਹਸਪਤਾਲ ਵਿੱਚ ਮਿਲਿਆ ਹੈ ਅਤੇ ਉਸ ਦਾ ਇਲਾਜ ਚੱਲ ਰਿਹਾ ਹੈ। ਹੁਣ ਤੱਕ ਮੌਤਾਂ ਦੀ ਗਿਣਤੀ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਦੱਸ ਦਈਏ ਕਿ ਜਹਾਜ਼ ਰਿਹਾਇਸ਼ੀ ਖੇਤਰ ਵਿੱਚ ਜੋ ਹਾਦਸਾ ਹੋਣ ਕਾਰਨ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਬਚੇ ਵਿਅਕਤੀ ਦਾ ਨਾਮ ਰਮੇਸ਼ ਵਿਸ਼ਵਾਸ ਕੁਮਾਰ ਦੱਸਿਆ ਜਾ ਰਿਹਾ ਹੈ। ਵਿਸ਼ਵਾਸ ਦਾ ਇਲਾਜ ਅਹਿਮਦਾਬਾਦ ਸਿਵਲ ਹਸਪਤਾਲ ਵਿੱਚ ਕੀਤਾ ਜਾ ਰਿਹਾ ਹੈ। ਤਾਂ ਜੋ ਰਮੇਸ਼ ਵਿਸ਼ਵਾਸ ਦੱਸਿਆ ਕਿ ਉੱਡਣ ਤੋਂ ਪਹਿਲਾਂ 30 ਸਕਿੰਟਾਂ ਬਾਅਦ ਹੀ ਜਹਾਜ਼ ਜਿਹੜਾ ਹੈ ਕ੍ਰੈਸ਼ ਹੋ ਗਿਆ ਜਾਂਦਾ ਹੈ। ਤੇ ਜਦੋਂ ਮੈਨੂੰ ਹੋਸ਼ ਆਇਆ ਤਾਂ ਮੇਰੇ ਆਲੇ ਦੁਆਲੇ ਲਾਸ਼ਾਂ ਹੀ ਪਈਆਂ ਸਨ, ਤਾਂ ਕਿਸੇ ਨੇ ਮੈਨੂੰ ਚੁੱਕਿਆ ਤੇ ਐਂਬੂਲੈਂਸ ਵਿੱਚ ਪਾ ਦਿੱਤਾ। ਮੈਨੂੰ ਵਿਸ਼ਵਾਸ ਨਹੀਂ ਸੀ ਕਿ ਮੈਂ ਜਿਉਂਦਾ ਹਾਂ। ਇਹ ਚਮਤਕਾਰ ਤੋਂ ਘੱਟ ਨਹੀਂ ਹੈ। ਉਸਨੇ ਕਿਹਾ ਕਿ ਮੇਰੇ ਭਰਾ ਵੀ ਮੇਰੇ ਨਾਲ ਜਹਾਜ਼ ਵਿੱਚ ਸਫ਼ਰ ਕਰ ਰਿਹਾ ਸੀ, ਕਿਰਪਾ ਕਰਕੇ ਉਸ ਨੂੰ ਵੀ ਲੱਭਿਆ ਜਾਵੇ। ਲੇਕਿਨ ਜੋ ਨਾ ਚਾਹੁੰਦੇ ਹੋਏ ਜੋ ਰਮੇਸ਼ ਕੁਮਾਰ ਨੇ, ਇਹਨਾਂ ਦੇ ਜੋ ਬ੍ਰਦਰ ਦੀ ਤਾਂ ਚਾਹੇ ਡੈਥ ਹੋ ਗਈ ਹੈ, ਲੇਕਿਨ ਇਹ ਬਚ ਨਿਕਲੇ ਨੇ। ਤੇ ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।